ਡਾਕਟਰ ਸਾਹਿਬ ਦੀ ਅੰਤਿਮ ਅਰਦਾਸ ਸੀ, ਤੁਸੀਂ ਉੱਥੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਦੋ ਸ਼ਬਦਾਂ ਦੇ ਵਿੱਚ ਜਿਹੜਾ ਕਿ ਉਹਨਾਂ ਸਰਦਾਰ?
ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਜੀ ਆਇਆਂ ਆਖਦਾ ਵਾਂ। ਅੱਜ ਸਰਦਾਰ ਕਸ਼ਮੀਰ ਸਿੰਘ ਸੋਹਲ, ਸਾਡੇ ਐਮਐਲਏ ਜੋ ਵਿਧਾਨ ਸਭਾ ਹਲਕਾ ਤਰਨਤਾਰਨ ਤੋਂ, ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਅੱਜ ਆਪਾਂ ਸਾਰੇ ਸ਼ਾਮਲ ਹੋਏ ਸਾਂ। ਉਹ ਪਿਛਲੇ ਦਿਨੀ ਸਾਨੂੰ ਸਦੀਵੀ ਵਿਛੋੜਾ ਦੇ ਗਏ ਸੀ। ਅੱਜ ਉਹਨਾਂ ਦੀ ਅੰਤਮ ਅਰਦਾਸ ਦਾ ਭੋਗ ਉਪਰੰਤ ਅਸੀਂ ਸਾਰੇ ਉੱਥੇ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਨ ਗਏ ਸੀ, ਜੋ ਕਿ ਸਾਡੇ ਲਈ ਬਹੁਤ ਹੀ ਦੁੱਖ ਦੀ ਘੜੀ ਹੈ। ਬਹੁਤ ਦੁੱਖ ਹੋਇਆ ਪਰਿਵਾਰ ਨੂੰ, ਸਾਡੇ ਵਿਧਾਨ ਸਭਾ ਹਲਕੇ ਨੂੰ, ਸਾਡੇ ਸਾਥੀਆਂ ਨੂੰ। ਉਹਨਾਂ ਦਾ ਜਿਹੜਾ ਜਾਣਾ ਸੀ ਉਹ ਬਹੁਤ ਦੁੱਖ ਭਰਿਆ ਸੀ। ਇਸ ਸਮੇਂ ਸਾਡੇ ਮਾਣਯੋਗ ਸਾਡੇ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਵੀ ਪਹੁੰਚੇ ਸੀ। ਸਾਡੇ ਪੰਜਾਬ ਦੇ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ ਉਚੇਚੇ ਤੌਰ ਤੇ ਆਏ ਸੀ। ਪੰਜਾਬ ਦੇ ਪ੍ਰਭਾਰੀ ਸ੍ਰੀ ਮਨੀਸ਼ ਸਿਸੋਦੀਆ ਜੀ, ਉਹ ਵੀ ਆਪਣਾ ਵਕਤ ਕੀਮਤੀ ਕੱਢ ਕੇ ਸ਼ਰਧਾਂਜਲੀ ਦੇਣ ਵਾਸਤੇ ਉਹਨਾਂ ਦੇ ਅੰਤਮ ਅਰਦਾਸ ਦੇ ਵਿੱਚ ਸਾਰੇ ਹੀ ਸ਼ਾਮਲ ਹੋਏ ਸੀ।
ਡਾਕਟਰ ਸਾਹਿਬ ਦੀ ਡੈਥ ਤੋਂ ਬਾਅਦ ਹਲਕੇ ਦਾ ਕਾਰਜਕਾਲ ਕਿਸ ਤਰ੍ਹਾਂ ਦੇਖਦੇ ਜੇ? ਅੱਜ ਉਹਨਾਂ ਦਾ ਭੋਗ ਸੀ ਤੇ ਸਿਆ- ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾਵਾਂ ਬੜੀ ਬੜੀ ਤੂਲ ਫੜ ਚੁੱਕੀਆਂ ਨੇ, ਤੁਸੀਂ ਕਿਸ ਤਰ੍ਹਾਂ ਦੇਖਦੇ?
ਡਾਕਟਰ ਸਾਹਿਬ ਦੇ ਜਾਣ ਤੇ ਬਾਅਦ ਜੋ ਵੀ ਅੱਜ ਅਜੇ ਤਾਂ ਉਹਨਾਂ ਦਾ ਸਿਰਫ ਭੋਗ ਸਮਾਰੋਹ ਹੀ ਅੱਜ ਖਤਮ ਹੋਇਆ ਵਾ, ਬਾਕੀ ਜਿਹੜੀਆਂ ਚਰਚਾਵਾਂ ਜਿਹੜੀਆਂ ਗਲਿਆਰਿਆਂ ਦੇ ਵਿੱਚ ਚੱਲ ਰਹੀਆਂ ਨੇ ਉਹ ਅਜੇ ਨਹੀਂ ਸੀ ਚੱਲਣੀਆਂ ਚਾਹੀਦੀਆਂ, ਕਿਉਂਕਿ ਕੁਝ ਸਮਾਂ ਕਿਸੇ ਵੀ ਚੀਜ਼ ਨੂੰ ਲੱਗਦਾ ਵਾ। ਜੋ ਪੋਸਟਾਂ ਪੈ ਰਹੀਆਂ ਨੇ ਜਾਂ ਜੋ ਵੀ ਕੁਛ ਇਹ ਕਰ ਰਹੇ ਨੇ, ਉਹ ਮੈਂ ਉਸ ਚੀਜ਼ ਦੀ ਨਿਖੇਧੀ ਕਰਦਾ ਵਾਂ, ਉਹ ਚੀਜ਼ ਨਹੀਂ ਸੀ ਹੋਣੀ ਚਾਹੀਦੀ। ਬਾਕੀ ਹਲਕੇ ਨੂੰ ਚਲਾਉਣ ਦੀ ਜਿਹੜੀ ਗੱਲ ਆ, ਉਹ ਆਮ ਆਦਮੀ ਪਾਰਟੀ ਦੀ ਵਾਗਡੋਰ ਜਿਹੜੀ ਆ ਉਹਨਾਂ ਹਲਕੇ ਦੀ ਫੜੀ ਹੋਈ ਆ। ਸਾਰੇ ਕੰਮ ਹਲਕੇ ਦੇ ਉਹ ਜਿਹੜੇ ਸਾਡੇ ਨੁਮਾਇੰਦੇ ਕਰ ਰਹੇ ਨੇ।
ਸਰ, ਮਤਲਬ ਤੁਸੀਂ ਇਹ ਸੋਚਦੇ ਵੀ ਜਿਵੇਂ ਸੋਸ਼ਲ ਮੀਡੀਆ ਤੇ ਅੱਜ ਡਾਕਟਰ ਸਾਹਿਬ ਦੀ ਡੈਥ ਹੁੰਦੀ ਹੈ ਤੇ ਅਗਲੇ ਦਿਨ ਪੋਸਟਾਂ ਪਾਰਟੀ ਵਰਕਰਾਂ ਦੀਆਂ, ਚੇਅਰਮੈਨਾਂ ਦੀਆਂ ਹੀ ਵਾਇਰਲ ਹੋਣੀਆਂ ਸ਼ੁਰੂ ਹੋ ਜਾਣੀਆਂ ਵੀ ਸਾਨੂੰ ਟਿਕਟ ਦੀ ਦਾਅਵੇਦਾਰੀ ਜਿਹੜੀ ਆ ਪਾਰਟੀ ਨੂੰ ਆਪਣੀ ਦਰਸਾਈ ਜਾਣੀ, ਕਿਸ ਤਰ੍ਹਾਂ ਦੇਖਦੇ ਹੋ?
ਪਾਰਟੀ ਦਾ ਜਿਹੜੀ ਇਹ ਕਾਰਜਕਾਰੀ ਆ, ਇਹ ਪਾਰਟੀ ਦਾ ਜੋ ਸਾਨੂੰ ਹੁਕਮ ਹੋਏਗਾ, ਜੋ ਹਲਕੇ ਨੂੰ ਪਾਰਟੀ ਦਾ ਹੁਕਮ ਹੋਏਗਾ, ਕਿਸ ਦੇ ਸਿਰ ਤੇ ਤਾਜ ਰੱਖਣਾ ਵਾ, ਇਹ ਆਮ ਆਦਮੀ ਪਾਰਟੀ ਸਾਡੀ ਬਾਖੂਬ ਜਾਣਦੀ ਆ। ਜੋ ਪਾਰਟੀ ਦਾ ਹੁਕਮ ਹੋਊਗਾ ਉਹ ਸਾਰਿਆਂ ਨੂੰ ਹੀ ਮੰਨਣਾ ਪੈਣਾ ਵਾ ਜੀ।
ਕਿਤੇ ਨਾ ਕਿਤੇ ਮਝੈਲ ਸਾਹਿਬ ਨੂੰ ਵੀ ਇਸ ਰੇਸ 'ਚ ਸ਼ਾਮਲ ਸਮਝੀਏ?
ਪਾਰਟੀ ਦੇ ਵਿੱਚ ਅੱਜ ਕੰਮ ਕਰ ਰਹੇ ਹਾਂ। ਮੈਂ ਦੋ ਹਜ਼ਾਰ ਬਾਈ ਦੇ ਵਿੱਚ ਵੀ ਟਿਕਟ ਦਾ ਦਾਅਵੇਦਾਰ ਸੀ ਅਤੇ ਬਹੁਤ ਜ਼ਿਆਦਾ ਮਿਹਨਤ ਕੀਤੀ। ਪਾਰਟੀ ਦਾ ਜਿਹੜਾ ਨਾਮ ਸੀ ਉਹ ਘਰ ਘਰ ਤੱਕ ਪਹੁੰਚਾਇਆ। ਇੱਕ ਬਾਰਡਰ ਬੈਲਟ ਦਾ ਹਲਕਾ ਹੋਣ ਦੇ ਨਾਤੇ ਅਸੀਂ ਘਰ ਘਰ ਦੇ ਵਿੱਚ ਵਿਚਰੇ ਔਰ ਦੋ ਹਜ਼ਾਰ ਬਾਈ ਦੀ ਜਿਹੜੀ ਸਰਕਾਰ ਅਸੀਂ ਵੱਡੇ ਪੱਧਰ ਤੇ ਬਣਾਈ ਔਰ ਉਸ ਤੋਂ ਬਾਅਦ ਅੱਜ ਤੱਕ ਜਿਹੜਾ ਅਸੀਂ ਨਿਰਸਵਾਰਥ ਕੰਮ ਕਰ ਰਹੇ ਹਾਂ।
ਮਝੈਲ ਸਾਹਿਬ, ਪਿਛਲੇ ਲੰਬੇ ਸਮੇਂ ਤੋਂ ਆਪਾਂ ਤੁਹਾਨੂੰ ਜਾਣਦੇ ਹਾਂ, ਤੁਸੀਂ ਆਮ ਆਦਮੀ ਪਾਰਟੀ ਲਈ ਵਿਚਰੇ ਰਹੇ ਜਦੋਂ ਲੋਕਾਂ ਨੂੰ ਟਾਵਾਂ ਟਾਵਾਂ ਪਤਾ ਹੁੰਦਾ ਸੀ।
ਅੱਜ ਇੰਨਾ ਲੰਮਾ ਸਮਾਂ ਬੀਤਣ ਦੇ ਬਾਵਜੂਦ ਮਤਲਬ ਜਿਹੜੇ ਪਾਰਟੀ ਵਰਕਰ ਨੇ ਉਹਨਾਂ ਨੂੰ ਕਿਸੇ ਨੂੰ ਚੇਅਰਮੈਨੀ, ਕਿਸੇ ਨੂੰ ਕੁਛ, ਕਿਸੇ ਨੂੰ ਕੁਛ, ਮਤਲਬ ਪਾਰਟੀ ਨੂੰ ਵੱਖ-ਵੱਖ ਅਹੁਦਿਆਂ ਤੇ ਨਵਾਜਿਆ ਗਿਆ। ਤੁਸੀਂ ਇੰਨਾ ਲੰਮਾ ਸਮਾਂ ਜਿਹੜਾ ਮਤਲਬ ਪਾਰਟੀ ਨਾਲ ਕੱਟਿਆ ਤੇ ਕਦੀ ਨਹੀਂ ਮਨ ਕੀਤਾ ਵੀ ਝੰਡੀ ਵਾਲੀ ਗੱਡੀ 'ਚ ਬਹੀਏ ਜਾਂ ਫਿਰ ਚੇਅਰਮੈਨ ਬਣੀਏ ਕੋਈ ਜਾਂ?
ਮੈਂ ਪਾਰਟੀ ਦਾ ਜੁਝਾਰੂ ਵਰਕਰ ਆ, ਜੁਝਾਰੂ ਸਾਥੀ ਆ ਤੇ ਮੈਨੂੰ ਜਨੂੰਨ ਆ ਕੰਮ ਦਾ। ਮੈਂ ਨਿਰਸਵਾਰਥ ਸੇਵਾ ਕੀਤੀ ਹੈ। ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਅਸੀਂ ਟਿਕਟ ਦੀ ਦਾਅਵੇਦਾਰੀ ਪੇਸ਼ ਕੀਤੀ ਸੀ, ਉਸ ਸਮੇਂ ਵੀ ਅਸੀਂ ਜਿਹੜਾ ਵਾ ਬਿਨਾਂ ਅਹੁਦਿਆਂ ਤੋਂ ਨਿਰਸਵਾਰਥ ਸੇਵਾ ਦਾ ਜਿਹੜਾ ਤਹੱਈਆ ਕੀਤਾ ਸੀ। ਸੋ ਅੱਜ ਅਹੁਦਿਆਂ ਨੂੰ ਲੈ ਕੇ ਮਨ ਦੇ ਵਿੱਚ ਜੋ ਆਉਂਦਾ ਵੀ ਆ ਕਿ ਜਿਹੜੇ ਨਾਲ ਦੇ ਸਾਥੀ ਆ ਉਹਨਾਂ ਸਾਰਿਆਂ ਨੂੰ ਚੇਅਰਮੈਨੀਆਂ ਦੇ ਦਿੱਤੀਆਂ ਗਈਆਂ ਨੇ। ਤਰਨਤਾਰਨ ਦੇ ਵਿੱਚ ਤਕਰੀਬਨ ਤੁਸੀਂ ਸਾਰਿਆਂ ਨੂੰ ਦੇਖ ਰਹੇ ਜੇ, ਪਰ ਕੰਵਰਜੀਤ ਸਿੰਘ ਮਝੈਲ ਨਿਰਸਵਾਰਥ ਹਲਕੇ ਦਾ ਸੇਵਾਦਾਰ ਹੈ, ਸੇਵਾਦਾਰ ਰਹੇਗਾ ਤੇ ਸੇਵਾਦਾਰ ਸੀ।
ਮਝੈਲ ਸਾਹਿਬ, ਕਿਤੇ ਨਾ ਕਿਤੇ ਲੱਗਦਾ ਨਹੀਂ ਵੀ ਪਾਰਟੀ ਦੇ ਵਿੱਚ ਜਿਵੇਂ ਮਤਲਬ ਐਮਐਲਏ ਆਪਣੇ ਚਾਰ ਹਲਕਿਆਂ ਦੇ ਆਪੋ ਆਪਣੇ ਵਰਕਰਾਂ ਨੂੰ, ਸਮਰਥਕਾਂ ਨੂੰ ਅਹੁਦੇਦਾਰੀਆਂ, ਚੇਅਰਮੈਨੀਆਂ ਦਵਾ ਕੇ ਖੁਸ਼ ਕਰ ਚੁੱਕੇ, ਤੇ ਕੀ ਮਝੈਲ ਸਾਹਿਬ ਦੀ ਡਾਕਟਰ ਸਾਹਿਬ ਨਾਲ ਨਹੀਂ ਬਣਦੀ ਕਿ ਜਾਂ ਪਾਰਟੀ ਨੇ ਮਤਲਬ ਇੱਧਰ ਤੁਹਾਨੂੰ ਅਣਗੌਲਿਆ ਹੀ ਕਰ ਛੱਡਿਆ?
ਇਹ ਤਾਂ ਵੇਖੋ ਪਾਰਟੀ ਦਾ ਹੀ ਮੈਂ ਹੁਕਮ ਜਿਹੜਾ ਸਿਰ ਮੱਥੇ ਆ, ਜਦੋਂ ਸਮਾਂ ਆ ਗਿਆ ਉਦੋਂ ਪਾਰਟੀ ਨੇ ਆਪੇ ਸਾਰਾ ਕੁਝ ਮਾਨ ਸਨਮਾਨ ਕਰ ਦੇਣਾ ਜੀ। ਪਾਰਟੀ ਦੇ ਵਿੱਚ ਮਾਨ ਸਨਮਾਨ ਦੀ ਮੰਗ ਨਹੀਂ ਰੱਖੀ, ਜੋ ਵੀ ਪਾਰਟੀ ਦਾ ਹੁਕਮ ਹੋਏਗਾ ਸਿਰ ਮੱਥੇ ਆ। ਅੱਜ ਵੀ ਪਾਰਟੀ ਦੇ ਸੱਚੇ ਸੁੱਚੇ ਜੁਝਾਰੂ ਆ ਔਰ ਬਹੁਤ ਲੰਮੀ ਰੇਸ ਦੇ ਘੋੜੇ ਆ, ਉਹ ਜਿਹੜੀ ਰੇਸ ਅਸੀਂ ਲਗਾਤਾਰ ਦਿਨ ਬ ਦਿਨ ਆਪਣੀ ਲੰਮੀ ਕਰੀ ਜਾ ਰਹੇ ਹਾਂ।
ਤੁਹਾਡੀਆਂ ਸੇਵਾਵਾਂ ਨੂੰ ਵੇਖਦੇ ਹੋਏ ਆਮ ਆਦਮੀ ਪਾਰਟੀ ਜੇਕਰ ਤੁਹਾਡੀ ਝੋਲੀ ਦੇ ਵਿੱਚ ਐਮਐਲਏ ਦੀ ਸੀਟ ਪਾਉਂਦੇ ਨੇ, ਕੀ ਵਿਸ਼ਵਾਸ ਦਿਵਾਉਂਦੇ?
ਮੈਂ ਆਮ ਆਦਮੀ ਪਾਰਟੀ ਨੂੰ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ, ਸਰਦਾਰ ਭਗਵੰਤ ਸਿੰਘ ਮਾਨ ਚੀਫ ਮਿਨਿਸਟਰ ਪੰਜਾਬ ਨੂੰ, ਪ੍ਰਭਾਰੀ ਸ਼੍ਰੀ ਮਨੀਸ਼ ਸਿਸੋਦੀਆ ਜੀ ਨੂੰ ਇਹ ਭਰੋਸਾ ਦਿਵਾਉਂਦਾ ਹਾਂ ਕਿ ਅਗਰ ਪਾਰਟੀ ਸਾਡੇ ਸਿਰ ਤੇ ਤਾਜ ਰੱਖਦੀ ਆ, ਸਾਡੇ ਤੇ ਭਰੋਸਾ ਕਰਦੀ ਆ, ਤਾਂ ਮੈਂ ਹਲਕੇ ਦੀ ਜਿਹੜੀ ਵਾਗਡੋਰ ਆ ਬੜੀ ਸੁਚੱਜੇ ਢੰਗ ਨਾਲ, ਇਮਾਨਦਾਰੀ ਦੇ ਨਾਲ ਅਤੇ ਨਿਧੜਕ ਹੋ ਕੇ ਸਾਂਭਾਂਗਾ ਔਰ ਇਹ ਪਾਰਟੀ ਨੂੰ ਸੀਟ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਾਵਾਂਗਾ।
ਹਲਕਾ ਵਾਸੀਆਂ ਨੂੰ ਆਪਣੇ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਕੀ ਅਪੀਲ ਕਰਨੀ ਚਾਹੋਗੇ?
ਮੈਂ ਆਪਣੇ ਹਲਕਾ ਵਾਸੀਆਂ ਨੂੰ, ਪਿੰਡਾਂ ਦੇ ਜਿਹੜੇ ਸਾਡੇ ਪਰਿਵਾਰ ਨੇ ਉਹਨਾਂ ਨੂੰ, ਸ਼ਹਿਰ ਵਾਸੀਆਂ ਨੂੰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਚਲੋ ਜੋ ਵੀ ਗੱਲ ਤਰਨਤਾਰਨ ਹਲਕੇ ਦੇ ਵਿੱਚ ਹੋਈ ਹੈ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਵੱਲੋਂ, ਬਹੁਤ ਮਾੜੀ ਹੋਈ ਹੈ। ਅੱਗੇ ਵੀ ਜੋ ਵੀ ਨੁਮਾਇੰਦਾ ਤੁਸੀਂ ਚੁਣੋਗੇ ਉਹ ਚੰਗਾ, ਅਣਥੱਕ, ਇਮਾਨਦਾਰ ਉਮੀਦਵਾਰ ਚੁਣ ਕੇ ਜਿਹੜਾ ਤਰਨਤਾਰਨ ਹਲਕੇ ਦੇ ਮੁੱਦੇ ਲੈ ਕੇ, ਤਰਨਤਾਰਨ ਸ਼ਹਿਰ ਦੇ ਵਿਕਾਸ ਨੂੰ ਲੈ ਕੇ ਜਿਹੜਾ ਵੱਡੇ ਪੱਧਰ ਤੇ ਕਾਰੋਬਾਰ ਕਰੇ, ਕੰਮ ਕਰੇ, ਉਸ ਬੰਦੇ ਨੂੰ ਜਿਹੜੀ ਵਾਗਡੋਰ ਤਰਨਤਾਰਨ ਹਲਕੇ ਦੇ ਲੋਕਾਂ ਨੂੰ ਚਾਹੀਦੀ ਆ ਫੜਾਉਣੀ, ਤਾਂ ਜੋ ਸਾਡੇ ਤਰਨਤਾਰਨ ਹਲਕੇ ਦਾ ਵਿਕਾਸ ਹੋ ਸਕੇ।